ਕਸ਼ਮੀਰੀ ਪੰਡਤ ਦਰਬਾਰ ਵਿੱਚ ਹੋਏ ਇਕੱਠੇ, ਨੌਵੇਂ ਗੁਰਾਂ ਨੂੰ ਕਿਹਾ, ਬਚਾਓ ਸਤਿਗੁਰੂ। ਹਿੰਦੂ ਧਰਮ ਦੀ ਬੇੜੀ ਅੱਜ ਡੋਲ ਰਹੀ ਹੈ, ਇਸ ਨੂੰ ਆਪ ਕਿਨਾਰੇ ਲਗਾਓ ਸਤਿਗੁਰੂ। ਕਾਲੀ ਘਟਾ ਚੜ੍ਹ ਆਈ ਜੋ ਜ਼ੁਲਮ ਵਾਲੀ, ਆਪਣੀ ਮਿਹਰ ਦੇ ਨਾਲ ਹਟਾਓ ਸਤਿਗੁਰੂ। ਸਨਾਤਨ ਧਰਮ ਨਾਲ ਸਾਨੂੰ ਪਿਆਰ ਦਾਤਾ, ਜ਼ਾਲਿਮ ਹਾਕਮਾਂ ਕੋਲੋਂ ਬਚਾਓ ਸਤਿਗੁਰੂ। ਕਈ ਆਚਾਰਿਆ, ਰਿਸ਼ੀ ਤੇ ਮੁਨੀ ਲੱਭੇ, ਧੀਰਜ ਬੱਝੀ ਨਹੀਂ ਕਿਸੇ ਵੀ ਘਰ ਉੱਤੇ। ਸਾਰੇ ਹਿੰਦ ਤੋਂ ਕੋਈ ਵੀ ਬੌੜਿਆ ਨਹੀਂ, ਤਾਈਓਂ ਆਏ ਹਾਂ ਨਾਨਕ ਦੇ ਦਰ ਉੱਤੇ। ਗੱਲ ਸੁਣੀ ਪੰਡਤ ਕਿਰਪਾ ਰਾਮ ਦੀ ਜਦ, ਸਤਿਗੁਰ ਮਨ ਅੰਦਰ ਸੋਚਵਾਨ ਹੋਏ। ਇਹ ਖੇਲ ਤਾਂ ਉਹ ਹੀ ਖੇਲ ਸਕੇ, ਜਿਹੜਾ ਜ਼ੁਲਮ ਵਿਰੁੱਧ ਕੁਰਬਾਨ ਹੋਏ। ਹਿੰਦੂ ਮੁਸਲਿਮ ਲਈ ਰੱਬ ਦਾ ਹੋਵੇ ਪਿਆਰਾ, ਬ੍ਰਹਮ ਗਿਆਨੀ ਕੋਈ ਪੁਰਸ਼ ਬਲਵਾਨ ਹੋਏ। ਬਾਲ ਗੋਬਿੰਦ ਜੀ ਖੇਡਦੇ ਆਏ ਉੱਥੇ, ਕਹਿੰਦੇ, ਤੁਸਾਂ ਬਿਨ ਕੌਣ ਮਹਾਨ ਹੋਏ। ਇਹ ਨੇ ਕਹਿ ਰਹੇ, ਤੁਸਾਂ ਬਿਨ ਹਿੰਦ ਅੰਦਰ ਕੌਣ ਇਹਨਾਂ ਦੀ ਬਾਂਹ ਹੈ ਫੜ ਸਕਦਾ? ਝੁੱਲੀ ਹਨੇਰੀ ਜਿਹੜੀ ਹੈ ਜ਼ੁਲਮ ਵਾਲੀ, ਕਿਹੜਾ ਉਸ ਦੇ ਅੱਗੇ ਖੜ ਸਕਦਾ? ਗੱਲ ਸੁਣ ਕੇ ਗੋਬਿੰਦ ਰਾਏ ਜੀ ਦੀ, ਗੁਰਾਂ ਕਿਹਾ ਕਿ ਧਰਮ ਬਚਾਉਣਾ ਹੈ, ਹਿੰਦੂਆਂ ਦਾ ਧਰਮ ਬਚਾਵਣ ਦੇ ਲਈ ਹੁਣ ਆਪਾ ਲੇਖੇ ਲਾਉਣਾ ਹੈ। ਵੈਰੀ ਹੋਇਆ ਔਰੰਗਾ ਹਿੰਦੂਆਂ ਦਾ, ਖੂਨ ਅੰਦਰ ਲਈ ਵਗਾਉਣਾ ਹੈ। ਇਸ ਜ਼ੁਲਮੋ ਸਿਤਮ ਦੇ ਰਾਜ ਕੋਲੋਂ ਨਾ ਹੀ ਡਰਨਾ ਤੇ ਨਾ ਹੀ ਡਰਾਉਣਾ ਹੈ। ਜਦੋਂ ਅਸਾਂ ਸ਼ਹਾਦਤ ਦੇਣੀ ਹੈ, ਹੰਝੂ ਨਾ ਕਿਸੇ ਵਹਾਉਣਾ ਹੈ। ਸਿਰ ਜਿਹੜੇ ਧਰਮ 'ਚ ਪੱਕੇ ਸਨ, ਔਰੰਗ ਕੱਟ ਬਧੋਲੇ ਸਨ। ਸਿਰ ਦੇ ਕੇ ਧਰਮ ਬਚਾਉਣਾ ਹੈ, ਗੁਰੂ ਤੇਗ ਬਹਾਦਰ ਬੋਲੇ ਸਨ। ਖਬਰ ਪਹੁੰਚੀ ਜਦ ਔਰੰਗੇ ਨੂੰ, ਕਿਹਾ, ਗੁਰਾਂ ਨੂੰ ਦਿੱਲੀ ਲਿਆਵੋ ਜੀ, ਜੇ ਮੁਸਲਿਮ ਹੋ ਜਾਣ ਛੱਡ ਦੇਵੋ, ਕਰਾਮਾਤ ਜਾਂ ਕੋਈ ਦਿਖਲਾਓ ਜੀ। ਗੁਰਾਂ ਕਿਹਾ, ਪ੍ਰਭੂ ਦੇ ਹਾਂ ਸੇਵਕ, ਕਰਾਮਾਤ ਦੀ ਗੱਲ ਭੁਲਾਓ ਜੀ, ਅਸੀਂ ਧਰਮ ਬਚਾਉਣ ਲਈ ਆਏ ਹਾਂ, ਤੁਸੀਂ ਆਪਣਾ ਫਰਜ਼ ਨਿਭਾਓ ਜੀ। ਜ਼ਾਲਮ ਹਾਕਮ ਨੇ ਕਿਹਾ, ਕੀ ਦੱਸਾਂ, ਕਈ ਤਰ੍ਹਾਂ ਦੇ ਡਰ ਦਿਖਲਾਏ ਹੈ ਸਨ। ਉਸ ਦੀ ਕੁਟਲ ਸਿਆਸਤ ਦੇ ਕੋਲੋਂ ਸਤਿਗੁਰ ਨਾ ਡਰੇ, ਡਰਾਏ ਹੈ ਸਨ। ਭੈ ਭੀਤ ਗੁਰਾਂ ਨੂੰ ਕਰਨ ਖਾਤਰ ਮਤੀ ਦਾਸ ਸਿਰ ਰੱਖਿਆ ਆਰਾ ਸੀ। ਮੂੰਹ ਗੁਰਾਂ ਵੱਲ ਅੰਤਮ ਇੱਛਾ ਉਹਦੀ, ਖੂਨ ਨਿਕਲਿਆ ਬਣ ਕੇ ਫੁਹਾਰਾ ਸੀ। ਦੋ ਫਾੜ ਜਲਾਦਾਂ ਕਰ ਦਿੱਤਾ, ਨਿਰਦਈ ਹਾਕਮ ਹਤਿਆਰਾ ਸੀ। ਭਾਈ ਦਿਆਲਾ ਉਬਲਿਆ ਦੇਗ ਅੰਦਰ, ਡਰਿਆ ਨਾ ਭਗਤ ਪਿਆਰਾ ਸੀ। ਸਤੀ ਦਾਸ ਲਪੇਟਿਆ ਰੂੰ ਵਿੱਚ ਸੀ, ਸਾੜ ਦਿੱਤਾ ਗੁਰੂ ਦਾ ਦੁਲਾਰਾ ਸੀ। ਪੰਜਾਬੀ ਫਾਰਸੀ ਦੀ ਬਾਣੀ ਸੰਭਾਲਦਾ, ਨੌਵੇਂ ਗੁਰੂ ਦੀ ਅੱਖ ਦਾ ਤਾਰਾ ਹੈ ਸੀ।
ਫਿਰ ਹਿੰਦੂ ਧਰਮ ਬਚਾਵਣ ਖਾਤਰ ਨੌਵੇਂ ਗੁਰਾਂ ਸ਼ਹੀਦੀ ਸੀ ਪਾ ਦਿੱਤੀ। ਸਿਰ ਉੱਚਾ ਉਸ ਹਿੰਦ ਦਾ ਕਰਨ ਲਈ ਸਿਰ ਧੜ ਦੀ ਬਾਜੀ ਸੀ ਲਾ ਦਿੱਤੀ। ਪਾਏ ਪੂਰਨੇ ਉਹਨਾਂ ਸ਼ਹੀਦੀ ਵਾਲੇ, ਨੂਰ ਕੌਮ ਸੀ ਮਿਟਣੋਂ ਬਚਾ ਦਿੱਤੀ। ਕਿਵੇਂ ਮਰ ਕੇ ਹੈ ਖਾਲਸੇ ਅਮਰ ਰਹਿਣਾ, ਜੀਵਨ ਜੁਗਤ ਸੀ ਉਹਨਾਂ ਸਮਝਾ ਦਿੱਤੀ। ਤੁਪਕੇ ਖੂਨ ਦੇ ਡੁੱਲ੍ਹੇ ਜੋ ਧਰਤ ਉੱਤੇ, ਉਸ ਨੇ ਜੋਧੇ ਬਲਕਾਰਾਂ ਨੂੰ ਜਨਮ ਦਿੱਤਾ। ਸਿਰ ਦਾਰ ਕੇ ਰੱਖ ਕੇ ਪਾਤਸ਼ਾਹ ਨੇ ਸੂਰਬੀਰ ਸਰਦਾਰਾਂ ਨੂੰ ਜਨਮ ਦਿੱਤਾ।